ਸਰਦਾਰ ਹਮੀਰ ਸਿੰਘ ਜੀ, ਪੰਜਾਬ ਦੇ ਮੁੱਖ ਮੰਤਰੀ ਜਦੋਂ ਦਾਖਲ ਹੋਏ ਤਦ ਵੀ ਪੰਜਾਬ 'ਚ ਚਰਚਾ ਸੀ ਕਿ ਲਓ ਜੀ ਇਹ ਤਾਂ ਬਦਲ ਦੇਣਾ, ਇਹ ਤਾਂ ਗੁੱਸੇ ਹੋ ਕੇ ਆਇਆ ਜੀ, ਨਾਰਾਜ਼ ਹੋ ਕੇ ਆਇਆ ਜੀ। ਹੈ ਪਹਿਲਾਂ ਵੀ ਮੁੱਖ ਮੰਤਰੀ ਦੇ ਉਮੀਦਵਾਰ ਐਲਾਨਣ ਤੋਂ ਪਹਿਲਾਂ ਵੀ ਇਹ ਚਰਚਾਵਾਂ ਸੀ ਕਿ ਘਰੇ ਚਲਾ ਗਿਆ ਜੀ, ਦੋ ਵਾਰ ਹਸਪਤਾਲ ਆਏ ਤਾਂ ਵੀ ਇਹੀ ਚਰਚਾ। ਅੱਜ ਜਦੋਂ ਤੰਦਰੁਸਤ ਹੋ ਕੇ ਗਏ, ਗੱਡੀਆਂ ਹੂਟਰ ਮਾਰਦੀਆਂ ਗਈਆਂ, ਉਹ ਤੋਂ ਬਾਅਦ ਵੀ ਪੰਜਾਬ ਦੇ ਸਿਆਸੀ ਲੀਡਰ ਇੱਕ ਦੂਜੇ ਨੂੰ ਪੁੱਛਦੇ ਫਿਰ ਰਹੇ ਨੇ ਕਿ ਅਜੇ ਵੀ ਕੋਈ ਹਲਚਲ ਹੈ, ਕੋਈ ਅਦਲਾ ਬਦਲੀ ਵੀ ਹੋ ਸਕਦੀ ਹੈ। ਇੱਧਰ ਪਾਰਟੀ ਦੇ ਅੰਦਰ ਇੱਕ ਵਿਰੋਧੀ ਧਿਰ ਹੈ ਜੀ, ਕਹਿੰਦੇ ਇੱਕ ਨਹੀਂ ਦੋ ਤਿੰਨ ਵਿਰੋਧੀ ਧਿਰ ਹੈ। ਦਿੱਲੀ ਵਾਲਿਆਂ ਦੇ ਵੀ ਦੋ ਤਿੰਨ ਧੜੇ ਨੇ ਤੇ ਪੰਜਾਬ ਵਾਲਿਆਂ ਦੇ ਵੀ ਕਈ ਧੜੇ ਨੇ। ਉਹਨਾਂ ਦਾ ਸਰਕਾਰ ਦਾ ਆਪਸ 'ਚ ਕੋਈ ਸੁਰ ਨਹੀਂ ਮਿਲਦਾ। ਤੇ ਦਿੱਲੀ ਵਾਲੇ ਕਹਿੰਦੇ ਐਮਐਲਏ ਨੂੰ ਪੁੱਛੀ ਜਾਂਦੇ ਨੇ ਕਿ ਵੀ ਤੂੰ ਕਿਹੜੇ ਨਾਲ ਹੈ, ਮੇਰੇ ਨਾਲ ਹੈ, ਉਹਦੇ ਨਾਲ ਹੈ, ਉਰੇ ਵਾਲੇ ਨਾਲ ਹੈ ਕਿ ਉੱਥੇ ਵਾਲੇ ਨਾਲ ਹੈ। ਤੇ ਉਧਰ ਦੂਜੇ ਦਲ ਵੀ ਇੱਕ ਦੂਜੇ ਤੇ ਤੋਹਮਤਬਾਜ਼ੀ 'ਚ ਨੇ। ਫਿਰ ਪੰਜਾਬ ਦਾ ਏਜੰਡਾ ਕਿੱਥੇ ਹੈ ਹਮੀਰ ਸਿੰਘ ਜੀ?
ਮੁੱਖ ਮੰਤਰੀ bhagwant mann ਕਈ ਦਿਨ ਦਾਖਲ ਰਹੇ ਹਸਪਤਾਲ ਦੇ ਵਿੱਚ, ਔਰ ਪਹਿਲਾਂ ਨਾਲੋਂ ਫਰਕ ਇਹ ਸੀ ਕਿ ਇੱਕ ਵਾਰ ਪਹਿਲਾਂ ਵੀ ਉਹ ਦਾਖਲ ਹੋਏ ਸੀ, ਉਦੋਂ ਕੋਈ ਵੀ ਮਿਲ ਨਹੀਂ ਸੀ ਗਿਆ। ਜਦੋਂ ਰੌਲਾ ਪੈ ਗਿਆ ਵੀ ਅੱਛਾ ਚੀਫ ਮਿਨਿਸਟਰ ਦੀ ਇੰਨੀ ਵੀ ਸੱਦ ਪੁੱਛ ਨਹੀਂ ਹੈ ਕਿ ਕੋਈ ਮਿਲ ਨਾ ਜਾਵੇ। ਐਤਕੀ ਖੁੱਲ੍ਹ ਕੇ ਮਿਲਣ ਗਏ ਲੋਕ, ਪਾਰਟੀ ਵਾਲੇ ਵੀ, ਉਹਨਾਂ ਦੇ ਕੁਛ ਐਮਐਲਏ ਦੋਸਤ ਵੀ ਤੇ ਵਿਰੋਧੀ ਪਾਰਟੀਆਂ ਦੇ ਵੀ ਕੁਝ, ਬਲਕਿ ਕਈ ਲੋਕ ਮਿਲ ਕੇ ਆਏ ਨੇ, ਉਹ ਅਲੱਗ ਗੱਲ। ਤੇ ਉੱਥੋਂ ਹੀ ਚਰਚਾ ਇਹ ਵੀ ਚੱਲਦੀ ਰਹੀ ਲਗਾਤਾਰ। ਕਿਸੇ ਨੇ ਕਿਹਾ ਮਨੀਸ਼ ਸਿਸੋਦੀਆ ਨੂੰ ਚੀਫ ਮਿਨਿਸਟਰ ਨੇ ਕਹਿ ਦਿੱਤਾ ਵੀ ਐਵੇਂ ਨਹੀਂ ਚੱਲਦਾ, ਤੇ ਡੀਜੀਪੀ ਨੂੰ ਬੁਲਾ ਕੇ ਕਹਿ ਦਿੱਤਾ ਕਿ ਮੈਂ ਤੈਨੂੰ ਲਾਇਆ ਤੇ ਤੇਰੇ ਮੁਤਾਬਕ ਜੇ ਕੰਮ ਕਰਨਾ ਤਾਂ ਐਂ ਕਰਨਾ ਪਊਗਾ ਤੁਹਾਨੂੰ, ਜੇ ਉਹ ਕਰਕੇ ਕੁਛ ਗੱਲਾਂ ਇਹ ਉੱਥੋਂ ਛਣ ਛਣ ਕੇ ਆਉਂਦੀਆਂ ਰਹੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਆਹ ਜਿਹੜਾ ਹੜ੍ਹਾਂ ਦਾ ਜਿਹੜਾ ਸਵਾਲ ਹੈ, ਪਹਿਲਾਂ ਚੀਫ ਮਿਨਿਸਟਰ ਆਪ ਗਏ ਕਈ ਵਾਰ, ਪਰ ਅੱਜ ਜਿਹੜਾ ਉਹਨਾਂ ਦਾ ਉੱਥੋਂ ਨਿਕਲਣ ਦਾ ਸੀਗਾ ਤਰੀਕਾਕਾਰ, ਉਹ ਜਦੋਂ ਨਿਕਲੇ ਉਦੋਂ ਬਿਲਕੁਲ ਸਿਹਤਯਾਬ ਲੱਗਦੇ ਸੀ। ਨਾ ਕੇਵਲ ਸਿਹਤਯਾਬ, ਜਿਵੇਂ ਬੰਦਾ ਕੋਈ ਕਿਸੇ ਮੁਹਿੰਮ ਲਈ ਆਉਂਦਾ ਤੇ ਜਿਹੜੀਆਂ ਇਹਨਾਂ ਕੋਲ ਵੱਡੀਆਂ ਗੱਡੀਆਂ ਨੇ ਉਹਦਾ ਇੱਕ ਪੈਰਦਾਨ ਜਿਹਾ ਹੁੰਦਾ ਜਿਹਤੇ ਖੜ ਕੇ ਜਿਵੇਂ ਹੱਥ ਹਿਲਾਉਂਦੇ ਹੁੰਦੇ ਨੇ, ਫੜ ਖੜ ਕੇ ਹੱਥ ਹਿਲਾਇਆ ਉਹਨਾਂ ਨੇ, ਹਸਪਤਾਲ ਦੇ ਸਟਾਫ ਨੂੰ ਹਿਲਾਇਆ ਜਾਂ ਆਲੇ ਦੁਆਲੇ ਜੋ ਵੀ ਕੋਈ ਲੋਕ ਹੋਣਗੇ। ਮਤਲਬ ਇਹ ਪਤਾ ਲੱਗ ਜਾਂਦਾ ਕਿ ਪੋਲੀਟੀਸ਼ੀਅਨ ਬਾਹਰ ਨਿਕਲ ਰਿਹਾ। ਜੇ ਕੋਈ ਦੂਜਾ ਮਰੀਜ਼ ਨਿਕਲਦਾ ਹੁੰਦਾ ਉਹ ਤਾਂ ਵਿਚਾਰਾ ਪੈ ਜਾਂਦਾ, ਜਾ ਕੇ ਗੱਡੀ 'ਚ ਬਹਿ ਜਾਂਦਾ ਕਿਸੇ ਨਾ ਕਿਸੇ ਤਰੀਕੇ ਨਾਲ। ਇੱਕ ਤਾਂ ਇਹ ਸੀ ਕਿ ਉੱਥੋਂ ਹੀ ਲੱਗਿਆ, ਤੇ ਆਉਂਦੇ ਹੀ ਉਹਨਾਂ ਨੇ ਇੱਕ ਮੀਟਿੰਗ ਬੁਲਾ ਲਈ ਹੈ ਸਵੇਰ ਨੂੰ, ਬਹੁਤ ਹਾਈ ਲੈਵਲ ਦੀ ਮੀਟਿੰਗ, ਜਿਹਤੇ ਸਾਰੇ ਡਿਪਾਰਟਮੈਂਟਾਂ ਦੇ ਸੈਕਟਰੀ ਹੋਣਗੇ, ਸਾਰੇ ਡਿਪਟੀ ਕਮਿਸ਼ਨਰ ਹੋਣਗੇ, ਸਾਰੇ ਬਾਕੀ ਦੇ ਲੋਕ ਜਿਹੜੇ ਵੀ ਸੰਬੰਧਿਤ ਨੇ ਫਲੱਡ ਨੂੰ ਲੈ ਕੇ, ਹੜ੍ਹ ਨੂੰ ਲੈ ਕੇ, ਸਾਰੇ ਮਾਮਲੇ ਦੇ ਵਿੱਚ। ਇਹਦਾ ਮਤਲਬ ਉਹਨਾਂ ਨੇ ਆ ਕੇ ਕਿਹਾ ਕਿ ਮੈਂ ਕਮਾਂਡ ਮੇਰੇ ਕੋਲ ਹੈ, ਜਿਹੜਾ ਤੁਸੀਂ ਕਹੀ ਜਾਂਦੇ ਹੋ, ਇਹ ਮੈਸੇਜ ਦੇਣ ਦੀ ਟਰਾਈ ਕਰ ਰਹੇ ਚੀਫ ਮਿਨਿਸਟਰ ਕਿ ਜਿਹੜਾ ਬਾਰ-ਬਾਰ ਤੁਸੀਂ ਕਹੀ ਜਾਂਦੇ ਹੋ ਕਿ ਜੀ।
ਕੋਈ ਹੋਰ ਚਲਾ ਰਿਹਾ, ਹੋਰ ਚਲਾ ਰਿਹਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਚੱਲੀਆਂ ਨਾ ਕਿ ਦਿੱਲੀ ਅਜੇ ਵੀ ਐਂ ਚਲਾ ਰਹੀ ਹੈ, ਬਾਕੀ ਚੀਜ਼ਾਂ ਚਲਾ ਰਹੀਆਂ ਨੇ। ਇਹ ਮੀਟਿੰਗ ਜਿਹੜੀ ਹੈ ਤੇ ਉਹਨਾਂ ਦਾ ਜੈਸਚਰ ਇਹ ਦੱਸਦਾ ਕਿ ਆ ਕੇ ਸ਼ਾਇਦ ਉਹ ਇਹ ਦੇਣਾ ਚਾਹੁੰਦੇ ਨੇ ਪੰਜਾਬ ਦੇ ਲੋਕਾਂ ਨੂੰ ਵੀ ਨਹੀਂ, ਮੈਂ ਬਿਲਕੁਲ ਕੇਂਦਰ 'ਚ ਆ, ਮੈਂ ਆਪਣਾ ਕੰਮ ਕਰੂੰਗਾ ਤੇ ਮੈਂ ਆਪਣੇ ਤਰੀਕੇ ਦੇ ਨਾਲ ਆਰਡਰ ਕਰੂੰਗਾ ਜਾਂ ਬਾਕੀ ਦੀਆਂ ਚੀਜ਼ਾਂ ਕਰੂੰ। ਕਿੰਨਾ ਹੋਊਗਾ, ਕਿੰਨਾ ਨਹੀਂ ਹੋਏਗਾ, ਪਹਿਲਾਂ ਨਾਲੋਂ ਕੋਈ ਫਰਕ ਪੈਂਦਾ ਨਹੀਂ ਪੈਂਦਾ, ਇਹ ਤਾਂ ਪ੍ਰੈਕਟਿਸ ਦੱਸੂਗੀ। ਔਰ ਜਿੰਨੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਦੀ ਧਿਰ ਦੇ ਉੱਤੇ, ਪਾਰਟੀ ਦੇ ਉੱਤੇ, ਔਰ ਉਹਦੇ ਚੋਂ ਇੱਕ ਮੈਸੇਜ ਇਹ ਵੀ ਜਾਊਗਾ ਕਿ ਜਿਹੜੇ ਸਵਾਲ ਨੇ ਕਿ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਹੈ ਨਹੀਂ, ਜੇਕਰ ਉਹ ਕਹਿੰਦੇ ਬੁੱਕ 'ਚ ਤਾਂ ਪਿਆ, ਪ੍ਰੈਕਟੀਕਲੀ ਹੈ ਨਹੀਂ, ਜਦੋਂ ਹਰਪਾਲ ਚੀਮਾ ਕਹਿੰਦੇ ਨੇ, ਤੇ ਸਰਕਾਰਾਂ ਦੇ ਖਜ਼ਾਨਿਆਂ 'ਚ ਕੋਈ ਢੋਲ ਥੋੜੀ ਭਰੇ ਹੁੰਦੇ ਨੇ ਤੇ ਅਲਮਾਰੀਆਂ ਦੇਸੀ ਖਜ਼ਾਨਿਆਂ ਵਾਂਗ, ਉਹ ਬੁੱਕ 'ਚ ਹੀ ਹੁੰਦੇ ਨੇ ਤੇ ਉਹ ਸਾਰੇ ਇੱਕ ਲੈਣ ਦੇਣ 'ਚ ਹੁੰਦੇ ਨੇ ਉਹਨਾਂ ਦੇ ਕੰਮ, ਮਤਲਬ ਉਸ ਲੈਵਲ ਦੇ ਉੱਤੇ। ਔਰ ਦੂਜੇ ਕਹਿੰਦੇ ਨੇ ਤੁਹਾਨੂੰ ਇੰਨਾ ਹੀ ਦੇਤਾ, ਇਹਦੇ ਨਾਲ ਹੀ ਬਹੁਤ ਹੈ। ਇਹ ਆਪਦੇ ਆਪ 'ਚ ਇੱਕ ਅਜੀਬ ਜਿਹੀ ਡਿਬੇਟ ਚੱਲ ਰਹੀ ਹੈ, ਜਿਹਦੇ ਚੋਂ ਜਿਨ੍ਹਾਂ ਕੋਲ ਰਾਹਤ ਜਾਣੀ ਆ ਉਹ ਵਿਚਾਰੇ ਹਾਸ਼ੀਏ ਤੇ ਨੇ। ਔਰ ਇੱਕ ਗੱਲ ਹੋਰ ਪਤਾ ਜਿਹੜੀ ਲੱਗੀ ਹੈ ਸੋਰਸਜ ਰਾਹੀਂ ਕਿ ਭਗਵੰਤ ਮਾਨ ਜਿਹੜੇ ਆਪਣੇ ਸਾਥੀਆਂ ਦਾ ਸਾਥ ਕਦੇ ਨਹੀਂ ਦੇ ਰਹੇ, ਜਿਹੜੇ ਬੰਦੇ ਵੀ ਹਟਾਏ ਗਏ, ਚਾਹੇ ਓ ਐਸ ਡੀ ਹਟਾਤਾ, ਕਦੇ ਕੋਈ ਹਟਾਤਾ, ਕਦੇ ਕੋਈ ਹਟਾਤਾ। ਥੋੜੀ ਜਿਹੀ ਅਸਰਸ਼ਨ ਨਜ਼ਰ ਆਈ ਹੈ, ਇੱਕ ਸੱਜਣ ਉਹਨਾਂ ਦੀ ਵਾਈਫ ਦੇ ਜਿਹੜੇ ਕੋਈ ਦੇਖ ਰਿਹਾ ਸੀ ਮਾੜਾ ਮੋਟਾ ਕੰਮਕਾਰ ਅਕਾਊਂਟ ਅਕੂੰਟ, ਉਹਨੂੰ ਦੁਬਾਰਾ ਕਹਿੰਦੇ ਅਪਲਾਈ ਕਰ ਲਿਆ ਗਿਆ, ਜਿਹਨਾਂ ਨੂੰ ਹਟਾ ਦਿੱਤਾ ਗਿਆ ਸੀ ਕਿਸੇ ਨੇ। ਦੂਸਰਾ ਇਹ ਵੀ ਹੈ, ਸਾਡੇ ਮੀਡੀਆ ਨਾਲ ਸੰਬੰਧਿਤ ਜਿਹੜੇ ਸੱਜਣ ਨੂੰ ਇੱਕ ਪਾਵਰ ਦਿੱਤੀ ਸੀ, ਬਾਅਦ ਦੇ ਵਿੱਚ ਸਭ ਤੋਂ ਪਹਿਲਾਂ ਉਹਨੂੰ ਉਠਾਇਆ ਗਿਆ, ਮਨਜੀਤ ਸਿੱਧੂ ਉਹਨਾਂ ਨੂੰ। ਅੱਜ ਕੱਲ੍ਹ ਉਹ ਕਾਫੀ ਨੇੜੇ ਕਹੇ ਕਹਿੰਦੇ ਹਸਪਤਾਲ ਦੇ ਵਿੱਚ ਉਹਨਾਂ ਨੇ ਕਾਫੀ ਤਮੀਰਦਾਰੀ ਕੀਤੀ ਹੈ ਚੀਫ ਮਿਨਿਸਟਰ ਦੀ ਫੋਟੇਜ ਦੇ ਵਿੱਚ। ਉਸ ਪੱਖ ਤੋਂ ਇਹਦਾ ਮਤਲਬ ਪੁਰਾਣੇ ਟਰਸਟਡ ਸਾਥੀ ਜਦੋਂ ਬੰਦਾ ਕਰਦਾ ਕੋਈ ਚਾਹੀਦੇ ਹੁੰਦੇ ਨੇ ਨਾ ਕਿਸੇ ਨਾ ਕਿਸੇ ਰੂਪ 'ਚ, ਜਿਹੜੇ ਹਰ ਮਾਮਲੇ 'ਚ ਤੁਹਾਡੇ ਨਾਲ ਹੀ ਨੇ, ਜੋ ਵੀ ਮਰਜ਼ੀ ਕਰਨਾ ਹੋਵੇ ਵੀ ਚਲੋ ਉਦੋਂ ਬਿਨਾਂ ਆਪਣਾ ਕੋਈ ਗੱਲ ਉਸ ਲੈਵਲ ਦੇ ਉੱਤੇ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ ਜਿਸ ਲੈਵਲ ਦੇ ਉੱਤੇ ਵਾਪਰ ਰਹੀਆਂ ਨੇ, ਕੀ ਇੱਕ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਅੰਦਰ ਖਾਤੇ ਇਹ ਗੱਲ ਵੀ ਚੱਲ ਰਹੀ ਸੀ ਕਿ ਚੀਫ ਮਿਨਿਸਟਰ ਦੇ ਆਫਿਸ ਤੋਂ ਉਹਨਾਂ ਦੇ ਜਿਹੜੇ ਬੰਦੇ ਨੇ ਉਹ ਐਮਐਲਏ ਜਿਹਨੂੰ ਟੈਲੀਫੋਨ ਵੀ ਕਰਨ ਲੱਗੇ ਨੇ ਵੀ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਫਲਾਨਾ, ਜਿਹੜਾ ਪਹਿਲਾਂ ਨਹੀਂ ਸੀ ਮਿਲਦੇ ਕਿਸੇ ਵੀ ਰੂਪ ਦੇ ਵਿੱਚ, ਵੀ ਇਹ ਕੋਈ ਗੱਲ ਹੈ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿ ਉਹ ਇਹ ਜਾਣਨਾ ਚਾਹੁੰਦੇ ਨੇ ਵੀ ਜਿਹੜਾ ਪ੍ਰੈਸ਼ਰ ਜੇ ਕੋਈ ਆਊਗਾ ਤਾਂ ਮੈਨੂੰ ਕਾਊਂਟਰ ਪ੍ਰੈਸ਼ਰ ਦੇ ਲਈ ਕੁਝ ਲੋਕਾਂ ਦੀ ਲੋੜ ਪਏਗੀ ਤੇ ਇੱਕ ਗਰੁੱਪ ਵੀ ਚਾਹੀਦਾ ਹੈ, ਬਾਕੀ ਚੀਜ਼ਾਂ ਨੇ। ਹੁਣ ਇਹ ਅਮਲ 'ਚ ਕਿਵੇਂ ਉਤਰੂਗਾ ਇਹ ਅਲੱਗ ਸਵਾਲ ਹੈ। ਇਹ ਉਹਨਾਂ ਦੇ ਦਾਇਰੇ ਦੀਆਂ ਚਰਚਾਵਾਂ ਨੇ ਜਿਹੜੀਆਂ ਜਿੱਧਰ ਨੂੰ ਚੀਜ਼ਾਂ ਵਾਪਰ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਦੂਜੀ ਗੱਲ ਇਹ ਹੈ ਵੀ ਜਿਹੜੀ ਪਾਰਟੀ, ਜਿਵੇਂ ਉਹਨਾਂ ਦੀ ਪਾਰਟੀ ਕੋਲ ਫਾਈਨਾਂਸ ਦਾ ਮਾਮਲਾ ਹੈ, ਇਹਦੇ 'ਚ ਬਹੁਤ ਬੁਰੀ ਹਾਲਤ ਹੈ ਫਾਈਨਾਂਸਸ ਦੇ ਮਾਮਲੇ 'ਚ। ਜੇ ਤੁਹਾਡੀ ਵਿੱਤੀ ਹਾਲਤ ਖਰਾਬ ਹੋ ਜੇ ਤਾਂ ਤੁਸੀਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦੇ। ਕੱਲ੍ਹ ਇੱਕ ਖਬਰ ਛਪੀ ਸੀ, ਇੱਕ ਤਾਂ ਚੀਫ ਮਿਨਿਸਟਰ ਦਾ ਇਹ ਬੜਾ ਇੱਕ ਅਲੱਗ ਟਾਈਪ ਦਾ ਮਾਮਲਾ ਨਜ਼ਰ ਆਉਂਦਾ। ਜਦ ਉਹ ਫੋਨ ਵੀ ਕਰਦੇ ਨੇ, ਕਿਸੇ ਗਾਇਕ ਨੂੰ ਕਰਦੇ ਨੇ, ਕਿਸੇ ਕਲਾਕਾਰੀ ਚੋਂ ਆਪਣੇ ਪੁਰਾਣੇ ਜਿਹੜੇ ਉਹਨਾਂ ਚੋਂ ਹੀ ਕਰਦੇ ਨੇ, ਜਿਹੜਾ ਉੱਥੇ ਹੜ੍ਹ ਪੀੜਤਾਂ ਦੀ ਮਦਦ ਕਰਦਾ, ਕਹਿੰਦੇ ਉਹਦੇ ਨਾਲ ਫੋਨ ਤੇ ਗੱਲ ਹੋਈ ਜੀ, ਉਹਨੇ ਕਿਹਾ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਉਹਨੇ ਬਿਆਨ ਲਵਾਇਆ ਚੀਫ ਮਿਨਿਸਟਰ ਬਹੁਤ ਵਧੀਆ ਕਰ ਰਹੇ ਨੇ। ਇਹਦੇ 'ਚ ਜਿਹੜੀ ਉਹ ਗੱਲ ਕਰ ਰਹੇ ਨੇ, ਤਾਂ ਫਿਰ ਇਹ ਕਿਵੇਂ ਹੋਏਗਾ ਕਿ ਤੁਸੀਂ ਸਧਾਰਨ ਲੋਕਾਂ ਦੇ ਨਾਲ ਤਾਲਮੇਲ ਕਿਵੇਂ ਕਰਨਾ, ਆਮ ਲੋਕ ਜਿਹੜੇ ਪੀੜਤ ਪੀੜਤ ਨੇ ਉਹਨਾਂ ਨਾਲ ਤੁਹਾਡਾ ਇੱਕ ਰਾਬਤਾ ਜਿਹੜਾ ਡਾਇਰੈਕਟ ਹੈ, ਤੁਹਾਡੇ ਕੋਲ ਇੱਕ ਟੀਮ ਹੁੰਦੀ ਹੈ, ਉਹ ਟੀਮ ਬਿਊਰੋਕ੍ਰੇਸੀ ਦੀ ਬਾਕੀ ਦੀ, ਕੀ ਉਹ ਕੰਮ ਕਮਾਂਡ ਤੁਹਾਡੇ ਹੱਥ 'ਚ ਹੈ, ਤੁਹਾਡਾ ਆਰਡਰ ਚੱਲਦਾ ਜਾਂ ਨਹੀਂ ਚੱਲਦਾ, ਇਹ ਸਭ ਤੋਂ ਬੜਾ ਪ੍ਰਭਾਵਸ਼ਾਲੀ ਗੱਲ ਆਏਗੀ। ਪਰ ਪਾਰਟੀ ਦੇ ਅੰਦਰ ਜਿਸ ਲੈਵਲ ਦੀ ਬਿਆਨਬਾਜ਼ੀ ਹੁੰਦੀ ਹੈ, ਜਿਸ ਲੈਵਲ ਤੇ ਵਖਰੇਵੇਂ ਨੇ, ਤੁਹਾਡਾ ਚੀਫ ਸੈਕਟਰੀ ਤੇਰਾਂ ਹਜ਼ਾਰ ਦੋ ਸੌ ਨੱਬੇ ਕਰੋੜ ਦੀ ਪ੍ਰੈਜੈਂਟੇਸ਼ਨ ਪ੍ਰਾਈਮ ਮਿਨਿਸਟਰ ਨੂੰ ਦਿੰਦਾ, ਉੱਥੇ ਹੀ ਅੰਦਰ ਬੈਠ ਕੇ ਤੁਹਾਡਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਮੰਤਰੀ ਹੈ ਜਿਹੜਾ ਇਹ ਹਰਦੀਪ ਮੁੰਡੀਆ, ਹਰਦੀਪ ਮੁੰਡੀਆ ਕਹਿ ਰਿਹਾ ਵੀਹ ਹਜ਼ਾਰ ਕਰੋੜ ਦਿਓ। ਉਹ ਤੁਸੀਂ ਲਿਖ ਕੇ ਵੀ ਭਾਈ ਵੀਹ ਹਜ਼ਾਰ ਕਰੋੜ ਦਿਓ, ਫਿਰ ਜੇ ਅਗਲਾ ਕਹਿੰਦਾ ਵੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਜੀ, ਇਹਨਾਂ ਦਾ ਆਪਸ ਚ ਤਾਲਮੇਲ ਕੋਈ ਨਹੀਂ ਹੈ ਤੇ ਇਹ ਕੀ ਕਰਨਗੇ, ਕਿਸੇ ਨੂੰ ਬਾਕੀ ਦੀਆਂ ਗੱਲਾਂ ਕਰਨਗੇ। ਉਹ ਜਿਹੜੀਆਂ ਅਲੱਗ-ਅਲੱਗ ਪ੍ਰੈਸ ਕਾਨਫਰੰਸਾਂ, ਅਲੱਗ-ਅਲੱਗ ਗੱਲਾਂ ਨੇ, ਕੁਝ ਮੰਤਰੀ ਆ ਜਾਂਦੇ ਨੇ ਫਿਰ ਪ੍ਰੈਸ ਕਾਨਫਰੰਸ ਕਰਨ, ਜਦ ਉਸ ਮੰਤਰੀ ਤੋਂ ਸਵਾਲ ਪੁੱਛਿਆ ਜਾਂਦਾ ਉਹ ਕਹਿੰਦਾ ਮੇਰਾ ਤਾਂ ਇਹ ਡਿਪਾਰਟਮੈਂਟ ਨਹੀਂ, ਇਹ ਤਾਂ ਫਲਾਣੇ ਤੋਂ ਪੁੱਛਿਓ, ਫਿਰ ਤੁਸੀਂ ਪ੍ਰੈਸ ਕਾਨਫਰੰਸ ਕਰਨ ਕਿਉਂ ਆਉਂਦੇ ਹੋ? ਤੇ ਇਹਦਾ ਜਿਹੜੀ ਕੈਬਨਿਟ ਹੁੰਦੀ ਹੈ ਉਹ ਕਲੈਕਟਿਵ ਰਿਸਪੌਂਸਿਬਿਲਟੀ ਦੇ ਸਿਧਾਂਤ ਤੇ ਚੱਲਦੀ ਹੈ, ਸਮੂਹਿਕ ਜ਼ਿੰਮੇਵਾਰੀ ਤੇ। ਉਹਨੂੰ ਕੈਬਨਿਟ ਦੇ ਸਾਰੇ ਫੈਸਲੇ ਪਤਾ ਹੋਣਾ ਚਾਹੀਦਾ ਜੇ ਤੁਸੀਂ ਮੰਤਰੀ ਹੋ ਕਿ ਕੀ ਹੋਇਆ ਕੀ ਨਹੀਂ ਹੋਇਆ। ਐ ਨਹੀਂ ਕਹਿ ਸਕਦੇ ਮੇਰਾ ਮੰਤਰਾਲਾ ਨਹੀਂ, ਇਹ ਮੇਰਾ ਡਿਪਾਰਟਮੈਂਟ ਨਹੀਂ, ਦੂਜੇ ਦਾ ਮੰਤਰੀ। ਇਹ ਜਿਹੜੀ ਅਨਿਸ਼ਚਿਤਤਾ ਦਾ ਦੌਰ ਹੈ, ਆਪਣੇ ਅੰਦਰ, ਆਪਣੀ ਜਥੇਬੰਦੀ ਦੇ ਅੰਦਰ ਵੀ, ਸੰਗਠਨ 'ਚ, ਆਪਣੀ ਇਹਨਾਂ ਦੀ ਸਰਕਾਰ ਦੇ ਅੰਦਰ ਵੀ, ਇਹ ਇਹ ਦੱਸਦੀ ਹੈ ਕਿ ਜੇ ਤੁਹਾਡੀ ਸੋਲਿਡ ਸੰਗਠਨ ਤੇ ਸੋਲਿਡ ਸਰਕਾਰ ਤੇ ਕਮਾਂਡ ਨਾ ਹੋਵੇ, ਚਾਹੀ ਵੀ ਜਾਓ ਤੁਸੀਂ, ਵੈਸੇ ਤਾਂ ਲੋਕ ਇਹ ਇਲਜ਼ਾਮ ਲਾਉਂਦੇ ਨੇ ਚਾਹੁੰਦੇ ਹੀ ਨਹੀਂ ਹੈ ਇਹ, ਤੇ ਤਾਂ ਕੇਵਲ ਰਾਜ ਕਰਨਾ ਚਾਹੁੰਦੇ ਨੇ। ਜੇ ਚਾਹੁੰਦੇ ਵੀ ਹੋਵੋ ਤਾਂ ਵੀ ਕੰਮ ਨਹੀਂ ਹੁੰਦੇ ਹੁੰਦੇ, ਤਾਂ ਵੀ ਕੋਈ ਗੱਲ ਨਹੀਂ ਉਸ ਲੈਵਲ ਤੇ ਹੋਈ। ਇੱਕ ਤਾਂ ਇਹ ਸਵਾਲ ਕ੍ਰਾਈਸਿਸ ਖੜਾ ਹੈ ਇਸ ਸਰਕਾਰ ਦੇ। ਜੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਕੁਝ ਨਹੀਂ ਸੀ ਪਾ ਸਕੇ, ਤਾਂ ਹੁਣ ਤਾਂ ਹਾਲਤ ਉਦੋਂ ਮਾੜੀ ਹੈ, ਹੁਣ ਵੀ ਇਹਨਾਂ ਤੋਂ ਕੁਝ ਨਹੀਂ ਪਾਇਆ ਜਾਣਾ, ਭਾਵੇਂ ਵੀਹ ਹਜ਼ਾਰ ਰੁਪਈਆ ਕਹਿੰਦੇ ਨੇ ਦਿਆਂਗੇ, ਇੰਨਾ ਦਿਆਂਗੇ, ਜੇ ਉਹ, ਇਹ ਸਵਾਲ ਹੈ। ਦੂਜਾ ਸਵਾਲ ਇਹ ਹੈ ਕਿ ਜਿਹੜੀਆਂ ਵਿਰੋਧੀ ਧਿਰਾਂ ਨੇ, ਭਾਵੇਂ ਉਹ ਫੋਟੋਸ਼ਾਪ ਦੇ ਤੌਰ ਤੇ ਦਿਖ ਰਹੀਆਂ ਨੇ ਉੱਥੇ ਜਾਂਦੀਆਂ, ਪਰ ਰਿਐਲਿਟੀ 'ਚ ਉਹਨਾਂ ਕੋਲ ਫਲੱਡ ਦੇ ਮਾਮਲੇ 'ਚ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਕੋਈ ਵਿਜ਼ਨ ਹੋਵੇ ਕਿ ਆਹ ਨਹੀਂ ਕੀਤਾ, ਆਹ ਕੀਤਾ, ਇਸ ਢੰਗ ਦੇ ਨਾਲ ਬਾਕੀ ਦੀਆਂ ਗੱਲਾਂ। ਉਹ ਇਹ ਨਹੀਂ ਸੋਚਦੇ ਜਿਹੜਾ ਇਲਜ਼ਾਮ ਆਮ ਆਦਮੀ ਪਾਰਟੀ ਤੇ ਉਹ ਲਾ ਰਹੇ ਨੇ, ਉਹਨਾਂ ਦੀਆਂ ਪਾਰਟੀਆਂ 'ਚ ਵੀ ਐਵੇਂ ਹੀ ਹੋਇਆ।
ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਹੈ, ਕੈਗ ਦੀਆਂ ਰਿਪੋਰਟਾਂ congress ਔਰ ਅਕਾਲੀਆਂ ਵੇਲੇ ਵੀ ਇਹੀ ਬਣੀਆਂ ਨੇ, ਤੁਸੀਂ ਇਹਨਾਂ ਨੂੰ ਇਨਵੈਸਟ ਨਹੀਂ ਕੀਤਾ, ਤੁਸੀਂ ਇਹਦਾ ਮਿਸਯੂਜ਼ ਕੀਤਾ, ਇੰਨੇ ਪੈਸੇ ਦਾ ਘਾਟਾ ਹੋ ਗਿਆ। ਉਵੇਂ ਇਹਨਾਂ ਦੇ ਵੇਲੇ ਵੀ ਉਹੀ ਹੋ ਰਿਹਾ। ਫਰਕ ਨਹੀਂ ਹੈ ਕੋਈ ਇਸ ਮਾਮਲੇ 'ਚ, ਜਿਹੜਾ ਰਿਲੀਫ ਫੰਡ ਨੂੰ ਤੁਸੀਂ ਵਰਤਣ ਦੇ ਮਾਮਲੇ ਦੇ ਵਿੱਚ ਹੈ ਕੋਈ ਬਹੁਤ ਜ਼ਿਆਦਾ। ਤੇ ਜਦੋਂ ਪਾਰਟੀਆਂ ਦਾ ਹਾਲ ਇਹ ਹੈ, ਔਨ the whole Puri state ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ, ਇਹਦੇ ਤੇ ਭਰੋਸਾ ਕਿਸੇ ਨੂੰ ਹੈ ਹੀ ਨਹੀਂ ਹੈ। ਪਹਿਲੀ ਗੱਲ ਆਪਣੀਆਂ ਪਾਰਟੀਆਂ ਨੂੰ ਨਹੀਂ, ਜਿਹੜੀਆਂ ਦਿੱਲੀ ਆਧਾਰਿਤ ਪਾਰਟੀਆਂ ਨੇ ਉਹ ਚਲਾਉਂਦੀਆਂ ਨੇ ਚਾਬੀ ਨਾਲ ਆਪਣੇ ਤਰੀਕੇ ਦੇ ਨਾਲ, ਉਹਨਾਂ ਤੇ ਕੋਈ ਭਰੋਸਾ ਹੀ ਨਹੀਂ ਹੈ। ਇਹਦਾ ਮਤਲਬ ਕੋਈ ਲੀਡਰ ਨਹੀਂ ਇਹੋ ਜਿਹਾ ਜਿਹੜਾ ਆਪਣੀ ਪਾਰਟੀ ਨੂੰ ਪ੍ਰਵਾਨ ਹੋਵੇ ਇੱਥੇ ਕਿ ਮੈਂ ਮੈਂ ਚਲਾ ਸਕਦਾ। congress ਸੱਤ ਅੱਠ ਲੀਡਰ ਨੇ ਅਜੇ ਤੱਕ ਇਹ ਕਹਿ ਕੇ ਭੇਜਿਆ ਹੋਇਆ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣਾ, ਪਰ ਲੀਡਰ ਨਹੀਂ ਮੰਨਦੇ ਇੱਕ ਦੂਜੇ ਨੂੰ, ਉਹਦੇ 'ਚ ਵੀ ਉਹੀ ਹਾਲ ਹੈ। ਇਸੇ ਢੰਗ ਦੇ ਨਾਲ ਆਮ ਆਦਮੀ ਪਾਰਟੀ ਹੈ, ਉਹ ਦਿੱਲੀ ਵਾਲੇ ਚਲਾ ਰਹੇ ਨੇ, ਉਹ ਹੇਠਲਿਆਂ ਨੂੰ ਲੀਡਰ ਨਹੀਂ ਮੰਨਦੇ ਪੰਜਾਬ ਵਾਲਿਆਂ ਨੂੰ, ਭਾਵੇਂ ਸੰਵਿਧਾਨਕ ਤੌਰ ਤੇ ਮਨਾਉਣਾ ਇਹਨਾਂ ਨੂੰ ਪੈ ਰਿਹਾ ਮੰਤਰੀ ਜਾਂ ਸੰਤਰੀ ਜੋ ਵੀ, ਪਰ ਉਹ ਦਿੱਲੀ ਦੀ ਟੀਮ ਨਾਲ ਲਾਈ ਹੋਈ ਹੈ ਸਾਰੇ ਮਾਮਲੇ ਦੇ ਵਿੱਚ। bjp ਦੇ ਮਾਮਲੇ ਦੇ ਵਿੱਚ ਵੀ ਕਿਹੜਾ ਕੋਈ bjp ਦੀ ਸਟੇਟ ਲੀਡਰਸ਼ਿਪ ਨੂੰ ਲੀਡਰਸ਼ਿਪ ਮੰਨਦਾ? bjp ਦੇ ਅੰਦਰ ਜਾ ਕੇ ਗੱਲ ਕਰਕੇ ਦੇਖੋ, ਉਹ ਸਾਰੇ ਕਹਿੰਦੇ ਨੇ ਫੈਸਲਾ ਤਾਂ ਦੋ ਹੀ ਬੰਦੇ ਕਰਦੇ ਨੇ ਜੀ ਦਿੱਲੀ ਦੇ ਲੈਵਲ ਦੇ ਉੱਤੇ, ਬਾਕੀ ਦੀ ਤਾਂ ਕੋਈ ਗੱਲ ਨਹੀਂ ਹੈ। ਇਹੀ ਹਾਲਤ ਜਿਹੜੇ ਬਾਕੀ ਸ਼੍ਰੋਮਣੀ ਅਕਾਲੀ ਦਲ 'ਚ ਫੈਸਲਾ ਤਾਂ ਇੱਕੋ ਹੀ ਬੰਦਾ ਕਰਦਾ ਹੈ, ਇੱਕੋ ਹੀ ਦੇਖ ਰਿਹਾ ਜਿਹੜਾ ਸੁਖਬੀਰ ਸਿੰਘ ਬਾਦਲ ਜਿਸ ਲੈਵਲ ਤੇ ਹੈ। ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ, ਲੋਕਾਂ ਦੀ ਫਰਸਟ੍ਰੇਸ਼ਨ ਹੈ, ਜਦੋਂ ਪੋਲੀਟੀਕਲ ਏਜੰਡਾ ਕੋਈ ਨਾ ਰਹੇ, ਲੋਕਾਂ ਦੀ ਗੱਲ ਕੋਈ ਨਾ ਰਹੇ, ਅਲਟਰਨੇਟਿਵ ਅਪਰੋਚ ਕੋਈ ਨਾ ਰਹੇ, ਕੋਈ ਸੁਪਨਾ ਨਾ ਰਹੇ ਕਿ ਅਸੀਂ ਇਹਨੂੰ ਇਸ ਖਿੱਤੇ ਨੂੰ ਕਿਹੋ ਜਿਹਾ ਬਣਾਉਣਾ ਹੈ, ਤਾਂ ਅੱਜ ਦੇ ਦੌਰ ਦੇ ਵਿੱਚ ਜਿਹੋ ਜੀ ਯੂਥ ਦੀ ਲੀਡਰਸ਼ਿਪ ਬਣ ਰਹੀ ਹੈ, ਜਿਹੜੀ ਫੇਸਬੁੱਕ ਤੇ ਜਾਂ ਜਿਹਨੂੰ ਜੈਨ ਜ਼ੈਡ ਜ਼ੈਡ ਕਿਹਾ ਜਾਂਦਾ, ਜਿਹੜੀ ਸਤਾਨਵੇਂ ਤੋਂ ਲੈ ਕੇ ਹੁਣ ਦੇ ਵਿੱਚ ਵਿੱਚ ਆਈ ਹੈ, ਮਤਲਬ ਛਿਆਨਵੇਂ ਤੋਂ ਲੈ ਕੇ ਇੱਥੇ ਦੇ ਵਿੱਚ ਜੰਮੀ ਹੈ ਜਿਹੜੀ ਕਹਿੰਦੇ ਨੇ, ਜਿਹਨੇ ਫਰਾਂਸ ਦੇ ਵਿੱਚ ਵੀ ਪੰਗਾ ਖੜਾ ਕਰਤਾ ਬਹੁਤ ਵੱਡਾ, ਨੇਪਾਲ ਦੇ ਵਿੱਚ ਬਹੁਤ ਵੱਡਾ, ਇਦੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ, ਸ੍ਰੀਲੰਕਾ ਦੇ ਵਿੱਚ, ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕੇਵਲ ਸੋਸ਼ਲ ਮੀਡੀਆ ਹੈਂਡਲ ਦੇ ਰਾਹੀਂ ਹੀ ਐਡਾ ਵੱਡਾ ਨਿਰਾਸ਼ਤਾ ਹੈ। ਇਹ ਤਾਂ ਇੱਕ ਟੈਂਪਰੇਰੀ ਗੱਲ ਹੈ ਕਿ ਟ੍ਰਿਗਰ ਕਰਨਾ ਹੁੰਦਾ ਕਿਸੇ ਚੀਜ਼ ਨੇ ਕਿਸੇ ਗੱਲ ਰਾਹੀਂ, ਪਰ ਮਾਮਲਾ ਤਾਂ ਬਹੁਤ ਵੱਡੇ ਪਏ ਨੇ ਜਿਹੜਿਆਂ ਨੂੰ ਐਡਰੈਸ ਨਹੀਂ ਕਰ ਰਹੀ ਸਾਡੀ ਲੀਡਰਸ਼ਿਪ ਵੀ। ਅਨਐਮਪਲੋਇਮੈਂਟ ਦਾ ਮਾਮਲਾ ਹੈ, ਬੇਰੁਜ਼ਗਾਰੀ ਦਾ, ਕੋਈ ਕਿਸੇ ਦਾ ਧਿਆਨ ਨਹੀਂ ਕਿ ਰੁਜ਼ਗਾਰ ਕਿਵੇਂ ਮਿਲੂਗਾ। ਐਜੂਕੇਸ਼ਨ ਦਾ ਜੋ ਭੱਠਾ ਬੈਠ ਰਿਹਾ ਹੈ, ਹੈਲਥ ਦੀਆਂ ਬਿਮਾਰੀਆਂ ਦਾ ਜੋ ਗੱਲ ਹੋ ਰਹੀ ਹੈ, ਵਾਤਾਵਰਨ ਦਾ ਜਲਵਾਯੂ ਪਰਿਵਰਤਨ ਦੀ ਜੋ ਗੱਲ ਹੋ ਰਹੀ ਹੈ, ਗੈਰ ਬਰਾਬਰੀ ਜਿਸ ਹੱਦ ਤੱਕ ਪੈਦਾ ਹੋ ਰਹੀ ਹੈ, ਭਾਰਤ ਵਰਗਾ ਦੇਸ਼ ਤੇ ਇੱਥੇ ਦੂਜਿਆਂ ਨਾਲੋਂ ਵੀ ਜ਼ਿਆਦਾ ਹੈ ਬਾਕੀ ਦੇ ਕੰਪੈਰੀਟਿਵਲੀ। ਜਿਹੜੇ ਬਾਰੇ ਛੋਟਾ ਦੇਸ਼ ਤਾਂ ਮੈਨੇਜ ਕਰਨਾ ਸੌਖਾ ਹੁੰਦਾ, ਤੇ ਜੇ ਇਸ ਲੈਵਲ ਦਾ ਹਜੂਮ ਜਿਹੜਾ ਹੋਏਗਾ ਤਾਂ ਉਹ ਲੀਡਰਲੈਸ ਹਜੂਮ ਹੁੰਦਾ, ਕਿਉਂਕਿ ਲੀਡਰਾਂ ਤੇ ਉਹਨਾਂ ਦਾ ਭਰੋਸਾ ਨਹੀਂ ਹੈ।
ਤਾਂ ਇਹ ਗੱਲ ਪੰਜਾਬ ਦੇ ਲੀਡਰਸ਼ਿਪ ਨੂੰ ਵੀ, ਦੇਸ਼ ਦੀ ਲੀਡਰਸ਼ਿਪ ਨੂੰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੰਦਰੂਨੀ ਤੌਰ ਤੇ, ਮਨ ਦੇ ਵਿੱਚ, ਵਿਚਾਰ ਦੇ ਤੌਰ ਤੇ, ਸਾਡੇ ਇੰਟੈਲੈਕਚੁਅਲ ਕਲਾਸ ਨੂੰ ਵੀ ਇਹਦੇ ਤੇ ਸੀਰੀਅਸਲੀ ਸਿਰ ਜੋੜ ਕੇ ਬੈਠਣਾ ਪਏਗਾ, ਕਿਉਂਕਿ ਜਿਹੜਾ ਟ੍ਰੈਂਡ ਚੱਲਦਾ ਹੁੰਦਾ ਉਹ ਟ੍ਰੈਂਡ ਗਲੋਬਲ ਬਣ ਜਾਂਦਾ ਅੱਜ ਅੱਜ ਕੱਲ੍ਹ ਦੇ ਦੌਰ ਦੇ ਵਿੱਚ। ਨਾਰਮਲੀ ਜਿਹੋ ਜਿਹਾ ਵੀ ਚੱਲਦਾ, ਜਦ ਸੋਵੀਅਤ ਯੂਨੀਅਨ ਟੁੱਟਦਾ ਤਾਂ ਇੱਕ ਨੈਰੇਟਿਵ ਚੱਲਦਾ ਵੀ ਸਾਰੇ ਕਮਿਊਨਿਸਟ ਗਏ ਜੀ, ਮੁੜ ਕੇ ਖੜਾ ਨਹੀਂ ਹੋਇਆ ਜਾਂਦਾ ਪਾਰਟੀਆਂ ਤੋਂ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ, ਜਿੰਨਾ ਜ਼ੋਰ ਮਰਜ਼ੀ ਲਾ ਲਿਓ। ਔਰ ਉਹ ਸਾਰੇ ਸੈਟਅਪ ਦੇ ਵਿੱਚ ਹੀ ਅੱਜ ਸੀਪੀਆਈ ਦੀ ਸੈਕਟਰੀ ਬੀਬੀ ਅਮਰਜੀਤ ਕੌਰ ਆਈ ਹੋਈ ਸੀ, ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਪ੍ਰੈਸ ਕਲੱਬ ਦੇ ਵਿੱਚ, ਕਿਉਂਕਿ ਸੀਪੀਆਈ ਦੀ ਆਲ ਇੰਡੀਆ ਕਾਂਗਰਸ ਹੋ ਰਹੀ ਹੈ ਬਾਈ ਤੋਂ ਲੈ ਕੇ ਛੱਬੀ ਤੱਕ ਚੰਡੀਗੜ੍ਹ ਦੇ ਵਿੱਚ। ਔਰ ਉਹਨਾਂ ਦੇ ਨਾਲ ਇਹ ਸਵਾਲ ਵੀ ਹੋਇਆ, ਮੈਂ ਇਹ ਸਵਾਲ ਕੀਤਾ ਸੀ ਕਿ ਸੋਵੀਅਤ ਯੂਨੀਅਨ ਟੁੱਟਣ ਤੋਂ ਬਾਅਦ ਤੇ ਜਿਹੜੇ ਬਾਕੀ ਦੇ ਸਵਾਲ ਨੇ ਸਿਧਾਂਤਕ ਤੌਰ ਤੇ ਕਿਤੇ ਬਹੁਤ ਜ਼ਿਆਦਾ ਰਿਵਿਊ ਚਰਚਾ ਦਿਖਾਈ ਨਹੀਂ ਦਿੰਦੀ, ਮੁੜ ਕੇ ਖੜੇ ਹੀ ਨਹੀਂ ਹੋਏ। ਉਹ ਡਿਵਾਈਡ ਕਰਨ ਦੀ ਲੈਵਲ ਜਿਹੜਾ ਕਦੇ ਕਾਮਰੇਡ ਮੰਨੇ ਜਾਂਦੇ ਸੀ ਕਿ ਬਹੁਤ ਬੰਦੇ ਲੌਜੀਕਲੀ ਡਿਬੇਟ ਕਰਦੇ ਨੇ, ਤੁਸੀਂ ਡਿਬੇਟ ਚੋਂ ਹੀ ਬਾਹਰ ਕਿਉਂ ਹੋ ਗਏ? ਕੋਈ ਗੱਲ ਤਾਂ ਹੋਏਗੀ ਨਾ। ਜਦੋਂ ਮਾਮਲੇ ਬਦਲਦੇ ਨੇ, ਤੁਹਾਡੇ ਕੋਲ ਕੁਝ ਵੀ ਹੋਵੇ ਚਾਹੇ ਉਹ ਤੁਸੀਂ ਆਊਟਡੇਟਡ ਕਰ ਜਾਂਦਾ ਤੁਹਾਨੂੰ, ਜਿਹੜੀਆਂ ਪੁਰਾਣੀਆਂ ਥਿਉਰੀਆਂ, ਪੁਰਾਣੀਆਂ ਗੱਲਾਂ, ਪੁਰਾਣੇ ਬਾਕੀ ਤੁਹਾਨੂੰ ਜਵਾਬ ਉਹਨਾਂ ਨੂੰ ਦੇਣਾ ਪੈਂਦਾ। ਇਹ ਉਹ ਲੋਟ ਹੈ ਜਿਹੜਾ ਰੀਲ ਘੁਮਾਉਂਦਾ, ਦੋ ਦੋ ਮਿੰਟ 'ਚ ਸਾਰਾ ਕੁਝ ਦੇਖਣਾ ਚਾਹੁੰਦਾ। ਜਿਹੜੇ ਨੇ ਥੀਸਜ ਨਹੀਂ ਪੜ੍ਹਨੇ ਵਿਚਾਰਾਂ ਨਾਲ, ਜਿਹੜੇ ਬਾਕੀ ਦੇ ਗੱਲ ਨੇ ਵੀ ਠੀਕ ਕੀ ਹੈ ਗਲਤ ਕੀ ਹੈ, ਜਿਹੜੇ ਤੁਹਾਡੀਆਂ ਜਥੇਬੰਦੀਆਂ 'ਚ ਨਹੀਂ ਆ ਰਹੇ, ਜਿਹੜੇ ਤੁਹਾਡੀਆਂ ਪਾਰਟੀਆਂ ਦੇ ਮੈਂਬਰ ਨਹੀਂ ਬਣ ਰਹੇ, ਉਹਨਾਂ ਨਾਲ ਕਿਵੇਂ ਨਜਿੱਠੋਗੇ ਜਾਂ ਉਹਨਾਂ ਨਾਲ ਰਾਬਤਾ ਕਿਵੇਂ ਕਾਇਮ ਕਰੋਗੇ? ਇਹ ਬਹੁਤ ਬੜਾ ਏਜੰਡਾ ਹੋਣਾ ਚਾਹੀਦਾ ਹੈ ਕਿਸੇ ਨਾ ਕਿਸੇ ਰੂਪ 'ਚ। ਪੰਜਾਬ ਦੀ ਜਨਤਾ ਜਿਹੜੀ ਹੜ੍ਹਾਂ 'ਚ ਲੱਗੀ ਹੋਈ ਹੈ, ਜਿਹਨੇ ਬੰਦੇ ਬਚਾਏ ਨੇ, ਜਿਹਨੇ ਪਸ਼ੂ ਬਚਾਏ ਨੇ, ਉਹ ਦੋਨਾਂ ਸਰਕਾਰਾਂ ਵੱਲ ਧਿਆਨ ਨਹੀਂ ਦੇ ਰਹੀ। ਉਹ ਕਹਿੰਦੇ ਜਦ ਤੁਸੀਂ ਆਓਗੇ ਦੇਖੀ ਜਾਊਗੀ, ਅਸੀਂ ਆਪਣਾ ਕੰਮ ਆਪ ਕਰਾਂਗੇ। ਅੱਜ ਕੱਲ੍ਹ ਇੱਕ ਨੈਰੇਟਿਵ ਚੱਲ ਗਿਆ ਕਿ ਤੁਸੀਂ ਕਿਉਂ, ਆਪਾਂ ਇਹਨਾਂ ਤੋਂ ਲੈਣਾ ਕੀ ਹੈ, ਆਪਾਂ ਆਪ ਜਦ ਸਾਂਭਣ ਜੋਗੇ ਆਪ ਕਰੋ। ਇਹ ਬਹੁਤ ਖਤਰਨਾਕ ਸਿਚੁਏਸ਼ਨ ਹੁੰਦੀ ਹੈ ਤੇ ਬਹੁਤ ਖਤਰਨਾਕ ਮਾਈਂਡਸੈਟ ਹੁੰਦਾ ਜੇਕਰ ਇੱਧਰ ਨੂੰ ਵੱਧਦਾ।